ਪੰਜਾਬ 'ਚ ਭਾਵੇਂ ਲੋਕ ਸਭਾ ਚੋਣਾਂ ਡੇਢ ਮਹੀਨੇ ਬਾਅਦ ਹੋਣੀਆਂ ਹਨ, ਪਰ ਰਾਜਨੀਤਿਕ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। ਜੇਕਰ ਗੱਲ ਅਕਾਲੀ ਦਲ ਦੀ ਕਰੀਏ ਤਾਂ ਉਹਨਾਂ ਨੇ ਆਪਣੇ ਵਿਰੋਧੀਆਂ ਨੂੰ ਪਿੱਛੇ ਛੱਡ ਹਲਕਾ ਵਾਈਜ਼ ਰੈਲੀਆਂ ਕਰਨੀਆਂ ਵੀ ਸ਼ੁਰੂ ਕਰ ਦਿੱਤੀਆਂ ਹਨ। ਲੋਕ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਅਧੀਨ ਪੈਂਦੇ ਵਿਧਾਨ ਸਭਾ ਹਲਕਾ ਸਾਹਨੇਵਾਲ ਵਿਖੇ ਵੀ ਅੱਜ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਸ਼ਰਨਜੀਤ ਸਿੰਘ ਢਿੱਲੋਂ ਵੱਲੋਂ ਕੂਮ ਕਲਾਂ ਵਿਖੇ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਨੂੰ ਸੰਬੋਧਨ ਕਰਨ ਪਹੁੰਚੇ ਸੁਖਬੀਰ ਸਿੰਘ ਬਾਦਲ ਗਦਗਦ ਹੋ ਉੱਠੇ। ਉਹਨਾਂ ਰੈਲੀ ਦੀ ਕਾਮਯਾਬੀ ਲਈ ਵਿਧਾਇਕ ਢਿੱਲੋਂ ਤੇ ਉਹਨਾਂ ਦੇ ਸੁਪੁੱਤਰ ਸਿਮਰਨਜੀਤ ਸਿੰਘ ਢਿੱਲੋਂ ਨੂੰ ਵਧਾਈ ਦਿੱਤੀ ਅਤੇ ਰੈਲੀ ਵਿੱਚ ਪਹੁੰਚੇ ਲੋਕ ਸਭਾ ਦੇ ਉਮੀਦਵਾਰ ਦਰਬਾਰਾ ਸਿੰਘ ਗੁਰੂ ਨੂੰ ਜਿਤਾਉਣ ਲਈ ਅਪੀਲ ਕੀਤੀ। ਰੈਲੀ ਨੂੰ ਸਰਦਾਰ ਢਿੱਲੋਂ ਅਤੇ ਦਰਬਾਰਾ ਸਿੰਘ ਗੁਰੂ ਨੇ ਵੀ ਸੰਬੋਧਨ ਕੀਤਾ।
ਇੱਕ ਹੁਣ ਜਦੋਂ ਜੰਗ ਚਾਲੂ ਹੋ ਜਾਂਦੀ ਹੈ, ਫਿਰ ਫੌਜ ਦੀਆਂ ਛੁੱਟੀਆਂ ਵੀ ਬੰਦ ਹੋ ਜਾਂਦੀਆਂ, ਫੌਜੀ ਸਾਰੇ ਮੈਦਾਨੇ ਜੰਗ ਚ ਆ ਜਾਂਦੇ ਆ। ਉਵੇਂ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀਆਂ ਵੀ ਸਾਰੀਆਂ ਛੁੱਟੀਆਂ ਹੁਣ ਬੰਦ ਹੈ, ਹੁਣ ਮੈਦਾਨ ਜੰਗ ਸ਼ੁਰੂ ਹੋ ਗਈ ਹੈ। ਆਹ ਡੇਢ ਮਹੀਨਾ ਤੁਸੀਂ ਪੰਥ ਦੇ ਨਾਂ ਤੇ ਲਾ ਦਿਓ, ਅਕਾਲੀ ਦਲ ਦੇ ਨਾਂ ਤੇ ਲਾ ਦਿਓ। ਤੁਸੀਂ ਆਪਣੇ ਜਦੋਂ ਕੁਰਸੀ ਤੇ ਬਹਿਣ ਲੱਗੇ, ਤੁਹਾਨੂੰ ਇੱਕ ਬਿੱਲਾ ਦਿਖਿਆ ਹੋਣਾ, ਸਾਰਿਆਂ ਕੋਲੇ ਮਿਲ ਗਿਆ ਬਿੱਲਾ ਅਕਾਲੀ ਦਲ ਦਾ। ਇੱਕ ਫੈਸਲਾ ਕਰ ਲਓ, ਡੇਢ ਮਹੀਨਾ ਲਾਉਣਾ ਨਹੀਂ, ਜਿੱਥੇ ਜਾਣਾ ਰਿਸ਼ਤੇਦਾਰੀ ਜਾਣਾ ਲਾ ਕੇ ਹੀ ਜਾਣਾ। ਪਤਾ ਲੱਗ ਜੇ ਕਿ ਆਪਣੇ ਆਪ ਵਰਕਰ ਜਾਂਦਾ, ਬਾਜ਼ਾਰ ਜਾਣਾ, ਜਿੱਥੇ ਵੀ ਜਾਣਾ ਆਪਣੀ ਛਾਤੀ ਤੇ ਇੱਥੇ ਲਾ ਕੇ ਜਾਣਾ, ਦਿਲ ਨਾਲ ਲਾ ਕੇ ਜਾਣਾ। ਦੂਜੀ ਗੱਲ, ਤੁਹਾਡੇ ਕੋਲੇ ਝੰਡੇ ਆ, ਹਰ ਅਕਾਲੀ ਵਰਕਰ ਜਾ ਕੇ ਆਪਣੇ ਘਰ ਦੇ ਉੱਤੇ ਝੰਡਾ ਟੰਗੂਗਾ, ਪਤਾ ਲੱਗ ਜੇ ਐ ਕੇਸਰੀ ਝੰਡੇ ਪੂਰੇ ਪੰਜਾਬ ਤੁਹਾਡੇ ਹਲਕੇ 'ਚ ਹੋਣੇ ਚਾਹੀਦੇ ਆ। ਤੀਸਰੀ ਗੱਲ ਹੈ ਕਿ ਤੁਹਾਡੇ ਕੋਲੇ ਇਹ ਕਿਤਾਬ ਵੀ ਤੁਹਾਡੇ ਕੋਲੇ ਤੁਹਾਡੇ ਕੋਲੇ ਆਈ ਹੋਣੀ ਹੈ, ਇਹ ਜ਼ਰੂਰ ਪੜ੍ਹਿਓ। ਕੀ ਹੁੰਦਾ, ਆਪਾਂ ਨੂੰ ਅੱਧੀਆਂ ਚੀਜ਼ਾਂ ਪਤਾ ਹੀ ਨਹੀਂ ਕਿ ਤੁਹਾਡੀ ਸਰਕਾਰ ਨੇ ਕੀਤਾ ਕੀ ਹੈ। ਜੇ ਤੁਸੀਂ ਪੜ੍ਹ ਜਾਓਗੇ, ਪੂਰੀ ਪੜ੍ਹ ਲਓਗੇ ਤਸੱਲੀ ਨਾਲ, ਤੁਸੀਂ ਆਪ ਹੈਰਾਨ ਹੋ ਜਾਓਗੇ ਕਿੰਨੇ ਕੰਮ ਤੁਹਾਡੀ ਸਰਕਾਰ ਨੇ ਕੀਤੇ ਹੈ, ਕਿੰਨੀ ਮਿਹਨਤ ਬਾਦਲ ਸਾਹਿਬ ਨੇ ਕੀਤੀ ਹੈ, ਬਾਦਲ ਸਾਹਿਬ ਨੇ ਕਿਵੇਂ ਪੰਜਾਬ ਨੂੰ ਅੱਗੇ ਤਰੱਕੀ ਤੇ ਲੈ ਕੇ ਗਏ। ਆ ਜਿਹੜੇ ਦਸ ਸਾਲ ਟੱਪੇ ਬਾਦਲ ਸਾਹਿਬ ਦੀ ਸਰਕਾਰ ਦੇ, ਜਿਸ ਤਰੀਕੇ ਨਾਲ ਅਸੀਂ ਸਾਰੇ ਖਜ਼ਾਨੇ ਨੂੰ ਇਕੱਠਾ ਕਰਕੇ, ਜਿਸ ਤਰੀਕੇ ਨਾਲ ਅਸੀਂ ਪੰਜਾਬ ਦੀ ਡਿਵੈਲਪਮੈਂਟ ਪਲਾਨ ਕੀਤੀ, ਕਿਸ ਤਰੀਕੇ ਨਾਲ ਅਸੀਂ ਇੱਕ ਇੱਕ ਚੀਜ਼ ਫੜ ਕੇ ਉਹਦਾ ਹੱਲ ਕੀਤਾ, ਮੈਨੂੰ ਲੱਗਦਾ ਸੂਬ ਦੁਨੀਆ ਹਿੰਦੁਸਤਾਨ 'ਚ ਕੋਈ ਇਹੋ ਜਿਹੇ ਮੁੱਖ ਮੰਤਰੀ ਨੇ ਕੀਤਾ ਹੋਣਾ। ਸਭ ਤੋਂ ਪਹਿਲੇ ਅਸੀਂ ਤੁਹਾਨੂੰ ਕਿਹਾ ਤੁਹਾਡੀ ਬਿਜਲੀ ਆਮੋ ਆਮ ਕਰ ਦਾਂਗੇ। ਅਸੀਂ ਦਿਨ ਰਾਤ ਮਿਹਨਤ ਕੀਤੀ, ਵੱਡੇ ਵੱਡੇ ਥਰਮਲ ਪਲਾਂਟ ਲਾ ਕੇ ਅਸੀਂ ਬਿਜਲੀ ਆਮੋ ਆਮ ਕਰਤੀ। ਫਿਰ ਅਸੀਂ ਕਿਹਾ ਜੇ ਪੰਜਾਬ ਨੇ ਤਰੱਕੀ ਕਰਨੀ ਹੈ, ਇੱਥੇ ਏਅਰਪੋਰਟ ਬਣਨੇ ਚਾਹੀਦੇ ਆ ਦੁਨੀਆ ਨਾਲ ਜੋੜਨ ਵਾਸਤੇ। ਤੁਸੀਂ ਦੇਖ ਲਓ, ਜਿੰਨੇ ਵੀ ਏਅਰਪੋਰਟ ਬਣੇ ਪੰਜਾਬ 'ਚ ਬਾਦਲ ਸਾਹਿਬ ਨੇ ਬਣਾਏ। ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਪਹਿਲੀ ਵਾਰ ਬਾਦਲ ਸਾਹਿਬ ਮੁੱਖ ਮੰਤਰੀ ਬਣੇ ਉਦੋਂ ਬਣਾਇਆ ਸੀ। ਮੋਹਾਲੀ ਦਾ ਏਅਰਪੋਰਟ ਹੁਣ ਬਣਾਤਾ, ਬਠਿੰਡੇ ਏਅਰਪੋਰਟ ਬਣਾਤਾ, ਜਲੰਧਰ ਏਅਰਪੋਰਟ ਬਣਾਤਾ, ਲੁਧਿਆਣੇ ਦਾ ਬਣ ਰਿਹਾ ਬਣ ਗਿਆ ਏਅਰਪੋਰਟ। ਤੁਸੀਂ ਦੇਖ ਲਓ, ਹਰਿਆਣਾ ਆਪਣੇ ਨਾਲ ਦਾ ਸੂਬਾ ਹੈ, ਇੱਕ ਵੀ ਏਅਰਪੋਰਟ ਨਹੀਂ ਉੱਥੇ। ਤੁਸੀਂ ਦੇਖੋ, ਇੱਥੋਂ ਅੱਜ ਪੰਜਾਬੀ ਤੁਸੀਂ ਆਪਣੀ ਧਰਤੀ ਤੋਂ ਦੁਨੀਆ ਦੇ ਕੋਨੇ-ਕੋਨੇ ਜਾ ਸਕਦੇ ਹੋ। ਆ ਦੋ ਇੰਟਰਨੈਸ਼ਨਲ ਏਅਰਪੋਰਟ ਪੰਜਾਬ 'ਚ ਹੋ ਗਏ, ਕਿਸੇ ਸੂਬੇ 'ਚ ਦੋ ਇੰਟਰਨੈਸ਼ਨਲ ਏਅਰਪੋਰਟ ਨਹੀਂ। ਫਿਰ ਤੁਸੀਂ ਦੇਖੋ, ਸ਼ਹਿਰਾਂ ਵਿੱਚ ਸੀਵਰੇਜ ਨਹੀਂ ਸੀ। ਤਕਰੀਬਨ ਇੱਕ ਸੌ ਬੱਤੀ ਮੰਡੀਆਂ ਤੇ ਸ਼ਹਿਰਾਂ, ਛੋਟੇ ਮੰਡੀਆਂ ਤੇ ਸ਼ਹਿਰਾਂ 'ਚ ਅਸੀਂ ਸੀਵਰੇਜ, ਵਾਟਰ ਸਪਲਾਈ ਸਾਰਾ ਕੁਝ ਕਰ ਦਿੱਤਾ। ਕਿੰਨੀਆਂ ਨਹਿਰਾਂ, ਘੱਟ ਤੋਂ ਘੱਟ ਪੰਜ ਹਜ਼ਾਰ ਕਰੋੜ ਰੁਪਇਆ ਆ ਬਿਸ਼ਤ ਦੁਆਬ ਨਹਿਰ, ਦੂਜੀਆਂ ਨਹਿਰਾਂ ਦੇ ਲਾ ਕੇ, ਪੱਕੇ ਖਾਲੇ ਕਰਨ ਦੇ ਲਾ ਕੇ ਇੰਨੇ ਪੈਸੇ ਲਾਈ ਇਰੀਗੇਸ਼ਨ 'ਚ, ਜਿਹਦੇ ਨਾਲ ਜੀ ਦੇਖੋ ਕਿਸਾਨ ਬੜਾ ਖੁਸ਼ੀ। ਜਿਹੜੀ ਵੱਡੀ ਗੱਲ ਹੈ, ਤੁਸੀਂ ਦੇਖ ਲਓ ਤੁਹਾਡੇ ਬੰਬੀਆਂ ਦੇ ਬਿੱਲ, ਟਿਊਬਵੈੱਲਾਂ ਦੇ ਬਿੱਲ ਮਾਫ ਕੀਤੇ, ਕੱਲੇ ਕੀਤੇ ਨਹੀਂ। ਤੁਸੀਂ ਇੱਕ ਦੇਖ ਲਓ, ਪਿਛਲੇ ਪੰਜ ਸੱਤ ਸਾਲਾਂ 'ਚ ਦੋ ਲੱਖ ਨਵੇਂ ਕਨੈਕਸ਼ਨ ਦਿੱਤੇ ਸੀ। ਇਹਨਾਂ ਨੇ ਕੋਈ ਦਿੱਤਾ? ਇਹਨਾਂ ਦਾ ਆਉਣ ਸਾਰ ਸਾਰਾ ਕੁਝ ਬੰਦ ਕਰੀ ਬੈਠੇ ਹੈ। ਮਕਸਦ ਕੀ ਸੀ? ਕਿ ਕਿਸਾਨ, ਗਰੀਬ, ਮਜ਼ਦੂਰ ਨੂੰ ਕੋਈ ਤਕਲੀਫ ਨਾ ਹੋਏ। ਬਾਦਲ ਸਾਹਿਬ ਤੁਹਾਡੇ ਪਿੰਡਾਂ ਜਾਂਦੇ, ਮਤਲਬ ਸੰਗਤ ਦਰਸ਼ਨ ਕਿੰਨੀ ਵਾਰ ਕੀਤਾ ਹੋਣਾ ਤੁਹਾਡੇ? ਨਹੀਂ, ਬਾਦਲ ਸਾਹਿਬ ਨੇ
ਬਹੁਤ ਤਾਂ ਕਰਦਾ ਸਾਡੇ ਪਿੰਡ ਦਾ ਚਾਰ ਪੰਜ ਵਾਰੀ।
ਕਿੰਨੇ ਕਰੋੜਾਂ ਰੁਪਏ ਦਿੱਤੇ ਗ੍ਰਾਂਟਾਂ,
ਅਸੀਂ ਦਸ ਲੱਖ ਤੋਂ ਪੰਦਰਾਂ ਤੋਂ ਘੱਟ ਦਿੱਤਾ ਹੀ ਨਹੀਂ। ਇਹ ਪਿੰਡ ਨੂੰ ਡੇਢ ਕਰੋੜ ਦਿੱਤਾ।
ਤੁਸੀਂ ਦੇਖ ਲਓ ਕਰੋੜਾਂ ਰੁਪਏ। ਅਸੀਂ ਤਾਂ ਨਹੀਂ ਕਿਹਾ ਖਜ਼ਾਨਾ ਖਾਲੀ ਹੈ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਾਂਗਰਸ ਝੂਠ ਬੋਲਦੀ ਹੈ, ਖਜ਼ਾਨਾ ਸਰਕਾਰਾਂ ਦਾ ਖਾਲੀ ਹੁੰਦਾ ਹੀ ਨਹੀਂ। ਕੈਪਟਨ ਕਹਿੰਦਾ ਖਜ਼ਾਨਾ ਖਾਲੀ ਹੈ, ਕੀ ਉਹਨੇ ਜੀਐਸਟੀ ਲਾਉਣਾ ਬੰਦ ਕਰ ਦਿੱਤਾ? ਕੀ ਉਹਨੇ ਛੇ ਹਜ਼ਾਰ ਕਰੋੜ ਰੁਪਏ ਸ਼ਰਾਬ ਦਾ ਕਮਾਉਂਦੇ ਆ, ਕੀ ਇਹਨਾਂ ਨੇ ਸ਼ਰਾਬ ਮੁਫਤ ਕਰਤੀ ਹੈ?
ਚਾਰ ਹਜ਼ਾਰ ਕਰੋੜ ਰਜਿਸਟਰੀਆਂ ਤੋਂ ਕਰਾਉਂਦੇ ਆ ਜਿਹੜੇ ਜ਼ਮੀਨ ਖਰੀਦਦੇ ਹੋ, ਵੇਚਦੇ ਹੋ। ਕੀ ਉਹਨਾਂ ਨੇ ਰਜਿਸਟਰੀ ਮੁਫਤ ਕਰਤੀ ਹੈ? ਇਹ ਗਿਆਰਾਂ ਬਾਰਾਂ ਸੌ ਕਰਾਉਂਦੇ ਆ ਟਰਾਂਸਪੋਰਟ ਤੋਂ, ਕੀ ਇਹਨਾਂ ਨੇ ਟਿਕਟਾਂ ਮੁਫਤ ਕਰਤੀਆਂ? ਐਵੇਂ ਝੂਠ ਬੋਲੀ ਜਾਂਦੇ ਆ। ਰੇਟ ਸਾਰੇ ਦੇ ਵਧਾਤੇ, ਬਿਜਲੀ ਦੇ ਰੇਟ ਮਤਲਬ ਘੱਟ ਤੋਂ ਘੱਟ ਚਾਲੀ ਪੰਜਾਹ ਪਰਸੈਂਟ ਵਧਾ ਦੇ ਬਿਜਲੀ ਦੇ ਰੇਟ। ਹਰ ਚੀਜ਼ ਤੁਸੀਂ ਪਹਿਲੇ ਜੇ ਐਫੀਡੇਵਿਟ ਲੈਂਦੇ ਸੀ ਜਿੱਥੇ ਦੋ ਸੌ ਰੁਪਏ ਲੱਗਦਾ ਸੀ ਉੱਥੇ ਚਾਰ ਸੌ ਹੈ। ਤੁਸੀਂ ਆਰਮ ਲਾਇਸੈਂਸ ਬਣਾਉਂਦੇ ਸੀ ਦੁੱਗਣੇ ਕਰਤੇ, ਹਰ ਚੀਜ਼ ਦੇ ਰੇਟ ਦੁੱਗਣੇ ਕਰਤੇ। ਤੇ ਹੁਣ ਕਹਿੰਦੇ ਆ ਖਜ਼ਾਨਾ ਖਾਲੀ ਹੈ। ਅਸਲੀ ਇਹਨਾਂ ਦਾ ਦਿਮਾਗ ਖਾਲੀ ਹੈ, ਇਹਨਾਂ ਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਕੈਪਟਨ ਨੇ ਤਾਂ ਫੈਸਲਾ ਕਰ ਲਿਆ, ਕੈਪਟਨ ਦਾ ਮੌਜ ਕਰ ਰਿਹਾ। ਮੈਂ ਤੁਹਾਨੂੰ ਦੱਸਾਂ, ਉਹਨੇ ਤਾਂ ਉਹਨੇ ਤਾਂ ਤੁਹਾਨੂੰ ਕਹਿ ਹੀ ਦਿੱਤਾ ਕਿ ਮੈਂ ਤਾਂ ਅਗਲਾ ਇਲੈਕਸ਼ਨ ਲੜਨਾ ਨਹੀਂ। ਕਿਉਂ ਕਿਹਾ? ਕਿਉਂਕਿ ਉਹਨੂੰ ਪਤਾ ਹੈ ਕਿ ਛਿੱਤਰ ਪੈਣਗੇ ਅਗਲੀ ਵਾਰ ਜੇ ਮੈਦਾਨੇ ਜੰਗ ਚ ਆਇਆ।
ਬੋਲੇ ਸੋ ਨਿਹਾਲ।
ਕੈਪਟਨ ਸਭ ਤੋਂ ਵੱਡੀ ਬੇਅਦਬੀ ਜੇ ਕੀਤੀ ਹੈ, ਸਭ ਤੋਂ ਵੱਡਾ ਪਾਪ ਜੇ ਕਿਸੇ ਨੇ ਕੀਤਾ ਹੈ, ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਹੈ। ਉਹਨੂੰ ਪਤਾ ਸੀ ਕਿ ਤੀਜੀ ਵਾਰ ਫਿਰ ਤੋਂ ਬਾਦਲ ਸਾਹਿਬ ਮੁੱਖ ਮੰਤਰੀ ਬਣ ਜਾਣਗੇ। ਉਹਨੇ ਸੋਚਿਆ ਕਿ ਇਹ ਜਿਹਾ ਝੂਠ ਬੋਲੋ, ਇਹ ਜੀ ਗੱਲ ਕਰੋ, ਇਹ ਜਿਹੇ ਤਰੀਕੇ ਨਾਲ ਗੱਲ ਕਰੋ ਕਿ ਲੋਕੀ ਕਹਿਣ ਕੈਪਟਨ ਪੂਰਾ ਕਰੂਗਾ। ਉਹਨੇ ਵੱਡਾ ਪਾਪ ਕੀਤਾ, ਗੁਟਕਾ ਸਾਹਿਬ ਜੀ ਨੂੰ ਆਪਣੇ ਹੱਥ 'ਚ ਰੱਖ ਕੇ, ਆਪਣੇ ਸੀਸ ਨਾਲ ਲਾ ਕੇ, ਤਖਤ ਸ੍ਰੀ ਦਮਦਮਾ ਸਾਹਿਬ ਤੇ ਹੱਥ ਕਰਕੇ ਤੇ ਸਹੁੰ ਖਾਧੀ। ਸਹੁੰ ਕੀ ਖਾਧੀ? ਦਸ਼ਮੇਸ਼ ਪਿਤਾ ਦੀ ਚਰਨਾਂ ਦੀ ਸਹੁੰ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ, ਮੈਂ ਕੈਪਟਨ ਅਮਰਿੰਦਰ ਸਿੰਘ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੀ ਸਹੁੰ ਖਾਂਦਾ ਕਿ ਮੈਂ ਇੱਕ ਮਹੀਨੇ ਨਸ਼ਾ ਬੰਦ ਕਰ ਦੂੰ, ਇੱਕ ਮਹੀਨੇ ਕਰਪਸ਼ਨ ਬੰਦ ਕਰ ਦੂੰ, ਮੈਂ ਸਾਰੇ ਕਰਜ਼ੇ ਕਿਸਾਨਾਂ ਦੇ, ਭਾਵੇਂ ਆੜ੍ਹਤੀਏ ਦੇ ਆ ਭਾਵੇਂ ਬੈਂਕਾਂ ਦੇ, ਸਾਰੇ ਮਾਫ ਕਰ ਦੂੰ, ਮੈਂ ਪੱਚੀ ਸੌ ਪੈਨਸ਼ਨ ਕਰ ਦੂੰ। ਤੁਹਾਡੇ ਕੋਲ ਹੈ ਟੇਪ? ਆਹ ਟੇਪ ਸੁਣਾਉਣਾ ਚਾਹੁੰਦਾ ਤੁਹਾਨੂੰ, ਦੇਖੋ। ਆਵਾਜ਼ ਨਹੀਂ ਆ ਰਹੀ ਹੋਣੀ ਮੈਨੂੰ, ਆ ਰਹੀ ਹੈ? ਫਿਰ ਤੋਂ ਕਰੀ। ਕਹਿੰਦੇ ਦਸਵੇਂ ਪਾਤਸ਼ਾਹ ਦੇ ਚਰਨਾਂ ਦੀ ਸਹੁੰ ਖਾਂਦਾ। ਫਿਰ ਕਰੀ ਯਾਰ, ਇਹਦਾ ਦੂਜਾ ਬਣਾਓ ਮਾਈਕ।
ਔਰ ਮੈਂ ਦਸਵੇਂ ਪਾਤਸ਼ਾਹ ਦੀ ਚਰਨਾਂ ਦੀ ਸਹੁੰ ਖਾਨਾ ਕਿ ਇਹਨੂੰ ਖਤਮ ਕਰ ਛੱਡ ਕੇ ਕਰਕੇ ਮੈਂ ਛੱਡੂ।
ਇਹ ਸਹੁੰ ਖਾਨਾ ਅੱਜ ਕਿ ਪਹਿਲੀ ਗੱਲ, ਇਹ ਜੋ ਨਸ਼ਿਆਂ ਦਾ ਕੰਮ ਹੈ, ਜੋ ਆਮ ਆਦਮੀ ਕਹਿੰਦਾ ਚਾਰ ਮਹੀਨਿਆਂ 'ਚ ਮੈਂ ਖਤਮ ਕਰ ਦੂੰ, ਮੈਂ ਇਹ ਚਾਰ ਹਫ਼ਤਿਆਂ ਦੇ ਵਿੱਚ ਲੱਕ ਤੋੜ ਕੇ ਛੱਡੂੰਗਾ। ਜੋ ਭ੍ਰਸ਼ਟਾਚਾਰ ਹੈ ਇਸ ਦੇਸ਼ ਦੇ ਵਿੱਚ, ਇਹ ਬੱਚਾ ਕੋਈ ਪਟਵਾਰਖਾਨਾ, ਥਾਣਾ, ਕੋਈ ਤਹਿਸੀਲ ਦੇ ਵਿੱਚ ਨਹੀਂ ਜਾ ਸਕਦਾ, ਉਹ ਭ੍ਰਸ਼ਟਾਚਾਰ ਮੈਂ ਖਤਮ ਕਰਕੇ ਛੱਡੂ। ਇਹ ਮੇਰਾ ਵਾਅਦਾ।
ਇਹਨੂੰ ਨਾ ਅਸੀਂ ਹੋਰ ਬੜਾ ਵੱਡਾ ਮਾਈਕ ਬਣਾ ਕੇ ਦਿਓ, ਇਹਦੇ ਫਾਇਦਾ ਨਹੀਂ ਹੈ। ਤੁਸੀਂ ਦੇਖ ਲਓ ਕਿੰਨੀ ਵੱਡੀ ਝੂਠ ਹੈ। ਤੁਸੀਂ ਪਿੰਡਾਂ 'ਚ ਕੋਈ ਝਗੜਾ ਹੋ ਜੇ ਨਾ, ਆਪਾਂ ਕਹਿੰਦੇ ਆ ਕਿ ਆ ਗੁਰੂ ਘਰ ਜਾ। ਜਿਹੜਾ ਝੂਠ ਬੋਲਦਾ ਹੁੰਦਾ ਗੁਰੂ ਘਰ ਨਹੀਂ ਜਾਂਦਾ, ਡਰਦਾ, ਇੰਨਾ ਡਰ ਲੱਗਦਾ ਪ੍ਰਮਾਤਮਾ ਤੋਂ। ਕੈਪਟਨ ਤਾਂ ਡਰ ਹੀ ਨਹੀਂ ਇਹਨੂੰ। ਇਹ ਤੋਂ ਵੱਡੀ ਸਹੁੰ ਕੀ ਖਾ ਸਕਦਾ? ਤੁਸੀਂ ਗੱਲ ਦੱਸੋ, ਐਡੀ ਜੇ ਆਪਣੇ ਗੁਰੂ ਦੀ ਝੂਠੀ ਸਹੁੰ ਖਾ ਸਕਦਾ ਹੈ, ਇਹ ਤੋਂ ਮਾੜਾ ਨਖਿੱਧ ਨਿਕੰਮਾ ਬੰਦਾ ਕਿੱਥੇ ਹੋ ਸਕਦਾ ਹੈ? ਇਹ ਤੋਂ ਵੱਡਾ ਪਾਪ ਕੀ ਹੋ ਸਕਦਾ ਹੈ? ਇਹਨੇ ਤੁਹਾਡੀ ਗੱਲ ਕਰਨੀ ਹੈ? ਇਹ ਜਿਹੇ ਬੰਦੇ ਨੇ ਤੁਹਾਡੀ ਕੋਈ ਗੱਲ ਕਰਨੀ ਹੈ? ਐਡਾ ਵੱਡਾ ਝੂਠਾ। ਇਹ ਤੋਂ ਬਦਲਾ ਲੈਣ ਦੀ ਲੋੜ ਹੈ ਤੇ ਬਦਲਾ ਲੈ ਸਕਦੇ ਆ। ਆਇਨੇ ਤਾਂ ਕਿਹਾ, ਆਹ ਤਾਂ ਸੋਚਦਾ ਸੀ ਕਿ ਮੈਂ ਮੁੱਖ ਮੰਤਰੀ ਬਣ ਗਿਆ ਤੇ ਹੁਣ ਮੇਰਾ ਤੁਸੀਂ ਵਿਗਾੜ ਨਹੀਂ ਸਕਦੇ, ਤਾਂ ਹੀ ਉਹਨੇ ਇੱਕ ਹਫ਼ਤੇ ਸਰਕਾਰ ਬਣਦੇ ਇੱਕ ਹਫ਼ਤੇ ਬਾਅਦ ਹੀ ਕਹਿਤਾ ਮੈਂ ਅਗਲਾ ਇਲੈਕਸ਼ਨ ਲੜਨਾ ਹੀ ਨਹੀਂ। ਮਤਲਬ ਫੜ ਲਓ ਪੂਛ ਤੁਸੀਂ ਫਰੀ, ਕੀ ਕਰ ਲਓਗੇ ਤੁਸੀਂ? ਮੈਂ ਤਾਂ ਮਰਨਾ ਹੀ ਨਹੀਂ। ਉਹਨੂੰ ਐ ਨਹੀਂ ਪਤਾ ਇੱਕ ਮੌਕਾ ਪਾਰਲੀਮੈਂਟ ਦਾ ਆ ਗਿਆ, ਪਾਰਲੀਮੈਂਟ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਿਓ, ਕੈਪਟਨ ਮੁੱਖ ਮੰਤਰੀ ਨਹੀਂ ਰਹਿੰਦਾ, ਮੈਂ ਤੁਹਾਨੂੰ ਗਰੰਟੀ ਦਿੰਦਾ। ਮੈਂ ਸਾਰੇ ਹਲਕਿਆਂ ਜਾ ਕੇ ਆਇਆ, ਮੈਂ ਸ਼ਰਨਜੀਤ ਨਾਲ ਬੈਠਿਆ ਸੀ, ਇਹ ਗੱਲ ਕਰ ਰਹੇ ਸੀ, ਮੈਂ ਕਿਹਾ ਲੋਕਾਂ ਵਿੱਚ ਬੜਾ ਗੁੱਸਾ ਹੈ। ਮੈਂ ਇੱਕ ਸੌ ਸਤਾਰਾਂ ਹਲਕਿਆਂ ਵਿੱਚ ਵਰਕਰਾਂ ਨਾਲ, ਆਪਣੇ ਵਰਕਰ ਅਕਾਲੀ ਵਰਕਰਾਂ ਨਾਲ ਮਿਲ ਕੇ ਆਇਆ, ਉਹਨਾਂ ਨਾਲ ਫੋਟੋ ਵੀ ਖਿਚਾਈਆਂ, ਤਕਰੀਬਨ ਤਿੰਨ ਲੱਖ ਬੰਦ ਵਰਕਰਾਂ ਨਾਲ ਫੋਟੋ ਵੀ ਖਿਚਾਈਆਂ, ਉਹਨਾਂ ਨਾਲ ਵਿਚਾਰਾਂ ਵੀ ਸਾਂਝੀਆਂ ਹੋਈਆਂ, ਗੱਲਾਂ ਵੀ ਕੀਤੀਆਂ ਉਹਨਾਂ ਨਾਲ। ਲੋਕਾਂ ਵਿੱਚ, ਵਰਕਰਾਂ ਵਿੱਚ ਇੰਨਾ ਗੁੱਸਾ ਹੈ, ਆਪਣੇ ਵਰਕਰਾਂ ਦੇ ਉੱਤੇ ਇਕੱਲਾ ਝੂਠੇ ਪਰਚੇ ਦੇ ਬਗੈਰ ਇਹਨੇ ਕੁਛ ਨਹੀਂ ਕੀਤਾ।
ਇੱਕ ਇੱਟ ਜੇ ਲਾਈ ਹੋਵੇ ਤਾਂ ਅਸੀਂ ਗੁਨਾਹਗਾਰ ਹਾਂ, ਇੱਕ ਇੱਟ ਵੀ ਲਾਈ ਹੋਵੇ। ਆਹ ਲੱਖ ਲੱਖ ਰੁਪਈਏ ਦੀਆਂ ਕਿਸੇ ਕਿਸੇ ਪਿੰਡ 'ਚ ਗ੍ਰਾਂਟਾਂ ਦਿੱਤੀਆਂ ਸੀ, ਗਿਆਰਾਂ ਗਿਆਰਾਂ ਇੱਕੀ ਹਜ਼ਾਰ ਐਡਵਾਂਸ ਹੀ ਲੈ ਗਏ, ਗਿਆਰਾਂ ਗਿਆਰਾਂ ਇੱਕੀ ਇੱਕੀ ਹਜ਼ਾਰ ਐਡਵਾਂਸ ਹੀ ਲੈ ਗਏ। ਲੱਖ ਰੁਪਈਏ ਦੇ ਵਿੱਚ ਤਾਂ ਚੌਕਾ ਚੁੱਲ੍ਹਾ ਨਹੀਂ ਬਣਦਾ। ਅਸੀਂ ਦਸ ਲੱਖ ਤੋਂ ਘੱਟ ਕਿਤੇ ਦਿੱਤਾ ਨਹੀਂ ਸੀ। ਜਿਉਂਦੇ ਰਹੇ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਬਿਜਲੀ ਪੂਰੀ ਕਰਕੇ ਰੱਖ ਦਿੱਤੀ,
ਬੋਲੇ ਸੋ ਨਿਹਾਲ।
ਪੰਜਾਬ ਦੀ ਬਿਜਲੀ ਪੂਰੀ ਕਰਕੇ ਰੱਖ ਦਿੱਤੀ।
ਜਿਹੜੇ ਕਦੇ ਸੋਚਿਆ ਵੀ ਨਹੀਂ ਸੀ ਪੰਜਾਬ ਨੇ ਕਿ ਪੰਜਾਬ ਦੀ ਬਿਜਲੀ ਪੂਰੀ ਹੋ ਜਾਊਗੀ। ਜਦੋਂ ਨਵੀਂ ਨਵੀਂ ਸਰਕਾਰ ਆਈ, ਉਦੋਂ ਬਾਹਰਲੇ ਸੂਬਿਆਂ 'ਚ ਭੱਜੇ ਫਿਰਦੇ ਸੀ ਕਿ ਆਓ ਲਾਓ ਇੰਡਸਟਰੀ, ਸਾਡੇ ਕੋਲ ਬਿਜਲੀ ਵਾਫਰ ਹੈ। ਲੇਕਿਨ ਜਦੋਂ ਚੋਣਾਂ ਲੜਦੇ ਸੀ, ਉਦੋਂ ਕਹਿੰਦੇ ਬਿਜਲੀ ਦੀ ਬੁਰੀ ਹਾਲਤ ਹੈ। ਹੁਣ ਨਾਲੇ ਬਿਜਲੀ ਵੇਚ ਰਹੇ ਨੇ ਤੇ ਨਾਲੇ ਬਿਜਲੀ ਦੇ ਬਿੱਲ ਵੀ ਦੁੱਗਣੇ ਕਰ ਦਿੱਤੇ। ਆਟੇ ਦਾਲ ਦੀ ਬੁਰੀ ਹਾਲਤ। ਕਿੱਥੇ ਗਿਆ ਇਕਵੰਜਾ ਹਜ਼ਾਰ ਦਾ ਸ਼ਗਨ? ਕਿੱਥੇ ਗਏ ਪੱਚੀ ਪੱਚੀ ਸੌ ਦੀ ਪੈਨਸ਼ਨ? ਇਹ ਤਾਂ ਕਹਿੰਦੇ ਸੀ ਹੱਥ 'ਚ ਫੜ ਕੇ ਗੁਟਕਾ ਸਾਹਿਬ, ਕਹਿੰਦੇ ਬਾਦਲ ਦਿੰਦਾ ਕਣਕ ਦੇ ਨਾਲ ਕਾਲੇ ਛੋਲੇ, ਮੈਂ ਦਊਂਗਾ ਦੇਸੀ ਘਿਓ, ਖੰਡ ਤੇ ਚਾਹ ਪੱਤੀ। ਉਹ ਪਾਪੀਆ, ਲੱਖ ਵਾਰੀ ਤੂੰ ਬਣ ਮੁੱਖ ਮੰਤਰੀ, ਲੇਕਿਨ ਤੂੰ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਸੌਹਾਂ ਖਾ ਕੇ ਲੋਕਾਂ ਨੂੰ ਲੁੱਟ ਕੇ ਲੈ ਗਿਆ। ਮੈਂ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ, ਜੋ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਕਰ ਗਈ, ਇਹ ਕਿਸੇ ਸੂਬੇ 'ਚ ਇਤਿਹਾਸ ਦੇ ਵਿੱਚ ਨਹੀਂ ਕਿਤੇ ਹੋਵੇਗਾ। ਆਹ ਸ਼ਗਨ ਸਕੀਮ ਹਾਲੇ ਵੀ ਕਿਤੇ ਸੂਬੇ ਦੇ ਵਿੱਚ ਨਹੀਂ, ਨਾ ਹਰਿਆਣੇ ਦੇ ਵਿੱਚ ਹੈ, ਨਾ ਯੂਪੀ ਦੇ ਵਿੱਚ ਹੈ, ਨਾ ਬਿਹਾਰ ਦੇ ਵਿੱਚ ਹੈ। ਆਟਾ ਦਾਲ ਦੀ ਸਕੀਮ ਵੀ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀ ਸੀ।
ਬਾਦਲ ਸਾਹਿਬ ਵਰਗਾ ਜਿਹੜਾ ਵਿਕਾਸ ਦਾ ਨਜ਼ਰੀਆ, ਜਿਹਨੂੰ ਵਿਜ਼ਨ ਕਹਿੰਦੇ ਆ ਵਿਕਾਸ ਦਾ, ਹਿੰਦੁਸਤਾਨ ਦੇ ਕਿਸੇ ਲੀਡਰ 'ਚ ਨਹੀਂ। ਇਹ ਇਹਨਾਂ ਦੇ ਵਿਜ਼ਨ ਕਰਕੇ ਹੈ ਕਿ ਐਡੇ ਵੱਡੇ ਵੱਡੇ ਕੰਮ ਹੋ ਗਏ। ਜਦੋਂ ਮੀਟਿੰਗਾਂ ਕਰਦੇ ਸੀ ਸਾਡੇ ਨਾਲ, ਆ ਬੈਂਸ ਸਾਹਿਬ ਇੱਥੇ ਬੈਠੇ ਆ, ਮੈਂ ਵੀ ਪ੍ਰਿੰਸੀਪਲ ਸੈਕਟਰੀ ਹੁੰਦਾ ਸੀ, ਸਾਨੂੰ ਵੀ ਯਕੀਨ ਨਹੀਂ ਹੁੰਦਾ ਭਜਨ ਅਮਲੀ ਜੀ ਤੁਹਾਨੂੰ ਤਾਂ ਕੀ ਹੋਣਾ। ਜਦੋਂ ਗੱਲ ਕਰਦੇ ਸੀ ਚੌਂ ਮਾਰਗੀ ਸੜਕਾਂ ਬਣਾ ਦੇਣੀਆਂ, ਵੱਡੇ ਵੱਡੇ ਪੁਲ, ਅਸੀਂ ਬਾਅਦ ਚ ਕਹਿੰਦੇ ਸੀ ਵੀ ਇੰਨੇ ਫੰਡ ਕਿੱਥੋਂ ਆਉਣਗੇ। ਤੇ ਇਹਨਾਂ ਨੇ ਫਿਰ ਇਹੋ ਜਿਹੀ ਸਕੀਮ ਬਣਾਈ ਕਿ ਹੁਣ ਤੁਸੀਂ ਦੇਖੋ ਸਾਰੇ ਪੰਜਾਬ ਦੇ ਵਿੱਚ ਚੌਂ ਮਾਰਗੀ ਸੜਕਾਂ, ਵੱਡੇ ਵੱਡੇ ਪੁਲ, ਇੰਟਰਨੈਸ਼ਨਲ ਏਅਰਪੋਰਟ, ਜੋ ਮਰਜ਼ੀ ਆਪਾਂ ਗਿਣੀ ਜਾਈਏ, ਵਿਕਾਸ ਦੇ ਵੱਡੇ ਵੱਡੇ ਕੰਮ ਹੋਏ ਆ। ਜੇ ਆਪਾਂ ਕਰ ਲਈਏ ਲੋਕਾਂ ਦੇ ਵਿੱਚ ਵਿਚਰਨ ਦੀ ਗੱਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਸ ਤਰ੍ਹਾਂ ਢਿੱਲੋਂ ਸਾਹਿਬ ਨੇ ਕਿਹਾ ਕਿ ਸਾਰੇ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਵਰਕਰ ਮੀਟਿੰਗਾਂ ਕੀਤੀਆਂ, ਤੁਹਾਡੇ ਵੀ ਇੱਥੇ ਕੀਤੀ, ਕੱਲੇ ਕੱਲੇ ਵਰਕਰ ਦੀ ਗੱਲ ਸੁਣੀ, ਦੋ ਦੋ ਤਿੰਨ ਤਿੰਨ ਘੰਟੇ ਲਾਏ, ਕੋਈ ਇਹ ਵੀ ਦਸ ਮਿੰਟ ਆ ਕੇ ਚਲੇ ਗਏ, ਦੋ ਦੋ ਤਿੰਨ ਤਿੰਨ ਘੰਟੇ ਲਾਏ। ਮੇਰਾ ਬਸੀ ਪਠਾਣਾ ਪਿਛਲਾ ਹਲਕਾ ਸੀ, ਉੱਥੇ ਵੀ ਸਾਢੇ ਤਿੰਨ ਘੰਟੇ ਲਾ ਕੇ ਆਏ ਔਰ ਵਰਕਰਾਂ ਨੂੰ ਪੂਰੀ ਤਸੱਲੀ ਹੋਈ। ਗੱਲ ਕਰਦੇ ਆ ਵਰਕਰ ਦੇ ਲੀਡਰ ਹੋਵੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵਰਗਾ ਹੋਵੇ। ਦੂਜੀ
ਮੈਂ ਇਹ ਕਹਿ ਰਿਹਾ, ਘਬਰਾਹਟ ਹੈ ਵਿਰੋਧੀਆਂ 'ਚ ਜਿਹੜੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀ, ਅੱਜ ਇਕੱਠੇ ਹੋਏ ਬੈਠੇ ਹੈ। ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਕਾਂਗਰਸ ਮਾੜੀ, ਬੀਜੇਪੀ ਮਾੜੀ, ਸਾਰੇ ਕਹਿੰਦੇ ਸੀ, ਅੱਜ ਮਿੰਨਤਾਂ ਕਰਦੀ ਹੈ ਕਾਂਗਰਸ ਨਾਲ ਰਲਣ ਨੂੰ। ਆ ਸਾਰੇ ਏ ਬੀ ਟੀਮਾਂ ਕਾਂਗਰਸ ਦੀਆਂ। ਆ ਸਾਰਾ ਜਿਹੜਾ ਤੁਸੀਂ ਚੀਜ਼ਾਂ ਹੈ ਨਾ, ਆਹ ਕਾਂਗਰਸ, ਸਾਰੀਆਂ ਪਾਰਟੀਆਂ ਭਾਵੇਂ ਇਕੱਠੀਆਂ ਹੋ ਜਾਣ, ਮੋਦੀ ਸਾਹਿਬ ਨੂੰ ਨਹੀਂ ਕੋਈ ਹਰਾ ਸਕਦਾ।
ਅੱਛਾ, ਮੋਦੀ ਸਾਹਿਬ ਦੇ ਚੋਣ ਮੈਨੀਫੈਸਟੋ ਤੇ ਬੜੇ ਸਵਾਲ ਉੱਠਦੇ ਨੇ ਵੀ ਪਿੱਛੇ ਅ, ਜਿਵੇਂ ਸੌ ਦਿਨਾਂ ਦੇ ਵਿੱਚ ਕਾਲਾ ਧਨ ਤੇ ਹੋਰ ਬਹੁਤ ਸਾਰੇ ਉਹ ਸੀ, ਇੱਥੇ ਤੱਕ ਕਿ ਰਾਮ ਮੰਦਿਰ ਦਾ ਮੁੱਦਾ ਵੀ ਵਿਚਾਲੇ ਰਹਿ ਗਿਆ।
ਅਸੀਂ ਮੈਂ ਵੀ ਕਹਿਣਾ ਚਾਹਣਾ ਹੈ ਕਿ ਕਾਲੇ ਧਨ ਦੀ ਗੱਲ ਪੂਰੀ ਉਹਨੇ ਕਰਤੀ ਕਿ ਨਹੀਂ? ਉਹਨਾਂ ਨੇ ਵੱਡੇ ਵੱਡੇ ਫੜ ਕੇ ਅੰਦਰ ਕਰਤੇ।
ਅੱਜ ਦੀ ਰੈਲੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹ ਬਹੁਤ ਖੁਸ਼ ਸੀ। ਉਹਨਾਂ ਨੇ ਸਟੇਜ ਦੇ ਉੱਤੇ ਵੀ ਕਿਹਾ ਵੀ ਅੱਜ ਦੀ ਰੈਲੀ ਜੋ ਪਿਛਲੀਆਂ ਰੈਲੀਆਂ ਜਿੱਥੇ ਜਾ ਕੇ ਆਏ ਨੇ, ਉਹਨਾਂ ਤੋਂ ਸਭ ਤੋਂ ਜ਼ਿਆਦਾ ਕਾਮਯਾਬ ਰਹੀ ਹੈ। ਸੋ ਜੋ ਇਹ ਰੈਲੀ ਕਾਮਯਾਬ ਹੋਈ ਹੈ, ਉਹਦੇ ਵਿੱਚ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਰੈਲੀ ਜੋ ਸਾਡੀ ਟੀਮ ਹੈ, ਉਹ ਟੀਮ ਹਮੇਸ਼ਾ ਆਪ ਦਾ ਕਾਰਜ ਸਮਝ ਕੇ ਕੰਮ ਕਰਦੀ ਹੈ। ਉਹਨਾਂ ਨੇ ਇੱਕ ਆਪ ਦਾ ਪਰਿਵਾਰ ਦਾ ਵਾਂਗੂ ਅਸੀਂ ਵਿਚਰਦੇ ਹਾਂ। ਇੱਕ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜੋ ਲੋਕਾਂ ਦਾ ਪਿਆਰ ਹੈ, ਭਾਰਤੀ ਜਨਤਾ ਪਾਰਟੀ ਦੇ ਜੋ ਜੋ ਸਾਡੇ ਲੀਡਰ ਨੇ ਸੈਂਟਰ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਵੱਲ ਜੋ ਲੋਕਾਂ ਦਾ ਪਿਆਰ ਆ, ਝੁਕਾਅ, ਉਹਦਾ ਸਬੂਤ ਹੈ ਕਿ ਅੱਜ ਇੰਨੀ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਪਹੁੰਚੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਸੁਣਨ ਲੋਕ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ।
ਅ, ਅ, ਦਰਬਾਰਾ ਸਿੰਘ ਗੁਰੂ ਨੂੰ ਕਿੰਨੀ ਕੁ ਲੀਡ ਨਾਲ ਤੁਸੀਂ ਜਿਤਾਉਣ ਦਾ ਦਾਅਵਾ ਕਰਦੇ ਹੋ?
ਅਸੀਂ ਆਪਣੇ ਹਲਕੇ ਦੇ ਵਿੱਚੋਂ ਘੱਟੋ ਘੱਟ ਪੱਚੀ ਹਜ਼ਾਰ ਦੀ ਲੀਡ ਦਵਾ ਕੇ ਇੱਥੋਂ ਸਾਹਨੇਵਾਲ ਹਲਕੇ ਤੋਂ ਭੇਜਾਂਗੇ।
ਜੀ।